ਬਾਜਾਖਾਨਾ ਦੇ ਨੇੜਲੇ ਪਿੰਡ ਮੱਲਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸਜਾਇਆ ਗਿਆ। ਇਸ ਸਮੇਂ ਗ੍ਰੰਥੀ ਮਹਿਕਦੀਪ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਦਸ਼ਮੇਸ਼ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੇ ਸਵਾਗਤ ਲਈ ਹਰ ਪੜਾਅ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸ ਮੌਕੇ ਰਾਗੀ ਸਿੰਘਾਂ ਵੱਲੋਂ ਰਸ ਭਿੰਨਾ ਕੀਰਤਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਨਿਹੰਗ ਜਥੇ ਦੁਆਰਾ ਗੱਤਕਾ ਦੇ ਜੌਹਰ ਦਿਖਾਏ ਗਏ ਨੇ।
ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਪ੍ਰਕਾਸ਼ ਅੱਜ ਪਿੰਡ ਮੱਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ। ਸਾਡੇ ਨਾਲ ਇਸ ਵਕਤ ਗੁਰੂ ਘਰ ਦੇ ਗ੍ਰੰਥੀ ਹਨ, ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਗਮਨ ਪੁਰਬ ਕੀਰਤਨ ਤੋਂ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਹਿਓ। ਬਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਦੇ ਮਹਾਵਾਕਾਂ ਅਨੁਸਾਰ ਸਾਹਿਬੇ ਕਮਾਲ ਸਰਬੰਸਦਾਨੀ ਪੁੱਤਰਾਂ ਦੇ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਗੁਰਪੁਰਬ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਦੇ ਵਾਂਗ ਸਮੂਹ ਨਗਰ ਨਿਵਾਸੀ ਪਿੰਡ ਮੱਲਾ ਸੰਗਤਾਂ ਵੱਲੋਂ ਇਕੱਤਰਿਤ ਹੋ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਛਤਰ ਛਾਇਆ ਦੇ ਹੇਠ ਪੰਜ ਪਿਆਰੇ ਚਾਰ ਸਾਹਿਬਾਨਾਂ ਦੀ ਚਾਰ ਸਾਹਿਬਜ਼ਾਦਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਓਟ ਆਸਰਾ ਲੈ ਕਰਕੇ ਸਾਰੇ ਨਗਰ ਦੇ ਵਿੱਚ ਨਗਰ ਕੀਰਤਨ ਸਜਾਇਆ ਜਾਂਦਾ ਹੈ। ਅੱਜ ਵੱਡੇ ਉਪਰਾਲੇ ਕੀਤੇ ਹੈ ਨਗਰ ਦੀਆਂ ਸੰਗਤਾਂ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਮੁੱਖ ਰੱਖ ਕੇ ਸ੍ਰੀ ਨਗਰ ਕੀਰਤਨ ਸਜਾਇਆ ਜਾ ਰਿਹਾ। ਆਪ ਸਮੁੱਚੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਨਗਰ ਨਿਵਾਸੀ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਦਾਸਰਿਆਂ ਵੱਲੋਂ, ਸਮੁੱਚੇ ਨਗਰ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵੱਡੇ ਉਪਰਾਲੇ ਕੀਤੇ ਗਏ ਸੰਗਤਾਂ ਵਾਸਤੇ, ਚਾਹ ਦਾ ਲੰਗਰ, ਪ੍ਰਸ਼ਾਦਿਆਂ ਦੇ ਲੰਗਰ ਪੜਾਵਾਂ ਦੇ ਵਿੱਚ ਬਹੁਤ ਵੀਰਾਂ ਨੇ ਟਰੈਕਟਰ ਟਰਾਲੀਆਂ ਕੱਲ੍ਹ ਤੋਂ ਲੈ ਕੇ ਸਜਾ ਰਹੇ ਹੈ। ਸਤਿਕਾਰ ਕਮੇਟੀ ਦੇ ਨੌਜਵਾਨ ਸਾਰੇ ਪਿੰਡ ਦੇ ਵਿੱਚ ਸਾਫ਼ ਸਫਾਈ ਕੀਤੀ ਹੈ, ਗਲੀ ਦੀ ਸੇਵਾ ਕੀਤੀ ਹੈ। ਸਮੁੱਚੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਪਿੰਡ ਮੱਲਾ ਵਿਖੇ ਸਮੂਹ ਸਾਧ ਸੰਗਤ, ਨਗਰ ਨਿਵਾਸੀਆਂ, ਨਗਰ ਦੀਆਂ ਪੰਚਾਇਤਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸਭ ਦੇ ਸਹਿਯੋਗ ਦੇ ਨਾਲ ਅੱਜ ਨਗਰ ਕੀਰਤਨ ਨਗਰ ਦੇ ਵਿੱਚ ਸਜਾਇਆ ਰਿਹਾ ਹੈ। ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਜੋ ਕਿ ਹਰ ਸਾਲ ਦੋ ਜਨਵਰੀ ਨੂੰ ਅਸੀਂ ਨਗਰ ਦੇ ਵਿੱਚ ਪੱਕਾ ਹੀ ਮਨਾਉਂਦੇ ਆ ਤੇ ਅੱਜ ਵੀ ਨਗਰ ਕੀਰਤਨ ਸਜਾ ਰਿਹਾ ਹੈ। ਜਿਹੜਾ ਸੰਗਤਾਂ ਦਾ ਹੜ੍ਹ ਹੈ, ਕੋਈ ਪਕੌੜਿਆਂ ਦੀ ਸੇਵਾ ਕਰੀ ਜਾਂਦਾ, ਕੋਈ ਟਰੈਕਟਰਾਂ ਦੀ, ਕੋਈ ਜਹਾਜ਼ ਨਾਲ ਫੁੱਲ ਸਿੱਟੀ ਜਾਂਦਾ, ਕੋਈ ਗੱਤਕਾ ਟੀਮ, ਅੱਡੋ ਅੱਡੀ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ ਜੀ ਇਹਦੇ ਵਿੱਚ?
ਪ੍ਰਬੰਧ ਤਾਂ ਸੰਗਤਾਂ ਦਾ ਜੀ ਕਹਿ ਨਹੀਂ ਸਕਦੇ, ਪ੍ਰਬੰਧ ਵਾ ਸੰਗਤਾਂ ਦਾ ਇੰਨਾ ਉਤਸ਼ਾਹ ਹੈ ਵੀ ਸਾਡੀ ਬਸ ਜਿਹੜੀ ਸੀਗੀ ਕਹਿਣ ਤੋਂ ਭਾਵ ਵੀ ਸਾਥ ਲੈਣਾ ਅਸੀਂ ਕਹਿ ਨਹੀਂ ਸਕਦੇ, ਜਿੰਨੇ ਲੋਕਾਂ ਸੰਗਤਾਂ ਨੇ ਪੜਾਅ ਲਾਏ ਆ, ਕਿਸੇ ਪਕੌੜਿਆਂ ਦਾ, ਕਿਸੇ ਨੇ ਜਲੇਬੀਆਂ ਦਾ, ਕਿਸੇ ਨੇ ਚਾਹ ਦਾ, ਕਿਸੇ ਨੇ ਪ੍ਰਸ਼ਾਦਿਆਂ ਦਾ, ਕਿਸੇ ਨੇ ਚਲੋ ਆਪਣਾ ਮੱਠੀਆਂ ਦਾ ਲੰਗਰ, ਬਹੁਤ ਜ਼ਿਆਦਾ ਉਤਸ਼ਾਹ ਹੈ। ਹਰੇਕ ਗਲੀ ਦਾ ਸਜਾਵਟ ਕੀਤੀ ਹੈ ਸਤਿਕਾਰ ਕਮੇਟੀ ਵਾਲੇ ਵੀਰ ਰਾਤ ਦੇ ਲੱਗੇ ਹੋਏ ਕਲੀ ਪਾਉਣ। ਆਹ ਜਿਹੜਾ ਤੁਸੀਂ ਦਿਖਾ ਸਕਦੇ ਆ, ਇਹ ਵੀ ਦਿਖਾ ਦਿਓ ਕਿ ਕਲੀ ਦੀ ਜਿਹੜੀ ਸੇਵਾ ਕੀਤੀ ਆ, ਪਿੰਡ ਦੇ ਵਿੱਚ ਗਲੀਆਂ ਦੀ ਸਜਾਵਟ ਕੀਤੀ ਆ, ਰੰਗ ਬਰੰਗੇ ਕਲੀ ਪਾਈ ਗਈ ਆ। ਬਹੁਤ ਬਹੁਤ ਧੰਨਵਾਦ।
ਅੱਜ ਦਾ ਜੋ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ ਹਾਜ਼ਰ ਸੀ ਅਤੇ ਇੱਥੇ ਜੋ ਵੱਖ-ਵੱਖ ਪੰਡਾਲ ਬਣਾਏ ਜਾ ਰਹੇ ਹਨ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਪਹੁੰਚੇਗੀ ਉਹਨਾਂ ਵਾਸਤੇ ਖਾਣ ਪੀਣ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇੱਥੇ ਢਾਡੀ ਜਥੇ ਅਤੇ ਜੋ ਗੱਤਕਾ ਦਾ ਜੋ ਗੱਤਕਾ ਜਥਾ ਉਹਨਾਂ ਵੱਲੋਂ ਜੌਹਰ ਦਿਖਾਏ ਜਾ ਰਹੇ ਹਨ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦੀਆਂ ਦੀਆਂ ਸੰਗਤਾਂ ਨੂੰ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਕੈਮਰਾਮੈਨ ਬਾਗੀ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਪਿੰਡ ਮੱਲਾ।